chandigarh ਦੀ Sukhna Lake ਦੀ ਕਾਫੀ ਮਸ਼ਹੂਰ ਹੈ, ਟੂਰਿਸਟ ਸਪੌਟ ਹੈ, ਵੱਡੇ ਪੱਧਰ ਤੇ ਸੈਲਾਨੀ ਇੱਥੇ ਆਉਂਦੇ ਨੇ ਤੇ ਭਾਰੀ ਮੀਂਹ ਦੇ ਕਰਕੇ ਹੁਣ Sukhna Lake ਦਾ ਜੋ ਪਾਣੀ ਦਾ ਲੈਵਲ ਹੈ ਉਹ ਵੱਧ ਚੁੱਕਿਆ ਹੈ। ਖਤਰੇ ਦੇ ਨਿਸ਼ਾਨ ਤੋਂ ਸਿਰਫ 1 ਫੁੱਟ ਹੇਠਾਂ ਹੀ Sukhna Lake ਦਾ ਪਾਣੀ ਰਹਿ ਗਿਆ ਹੈ ਤੇ ਹੋਰ ਮੀਂਹ ਪੈਣ ਤੇ ਜੋ Sukhna Lake ਦੇ flood gates ਨੇ ਉਹ ਖੋਲੇ ਜਾ ਸਕਦੇ ਨੇ। ਹਾਲਾਤ ਦੇ ਮੱਦੇਨਜ਼ਰ ਪ੍ਰਸ਼ਾਸਨ ਪੂਰੀ ਤਰੀਕੇ ਨਾਲ ਅਲਰਟ ਹੈ, ਪੈਣੀ ਨਜ਼ਰ ਬਣਾਏ ਹੋਏ ਹੈ। ਪੁਲਿਸ ਤੇ ਪ੍ਰਸ਼ਾਸਨ ਨੇ ਤਿਆਰੀਆਂ ਕੀਤੀਆਂ ਹੋਈਆਂ ਨੇ। ਪੰਜਾਬ ਸਣੇ ਚੰਡੀਗੜ੍ਹ 'ਚ ਸਵੇਰ ਤੋਂ ਰੁਕ-ਰੁਕ ਕੇ ਮੀਂਹ ਪੈ ਰਿਹਾ ਹੈ। ਡੇਰਾਬੱਸੀ ਦੇ ਘੱਗਰ ਨੇੜੇ ਵੀ ਇਲਾਕਿਆਂ 'ਚ ਅਲਰਟ ਜਾਰੀ ਕੀਤਾ ਗਿਆ ਹੈ। ਚੰਡੀਗੜ੍ਹ ਦੇ ਕਿਸ਼ਨਗੜ੍ਹ IT area 'ਚ ਅਲਰਟ ਜਾਰੀ ਕੀਤਾ ਗਿਆ। Sukhna Lake ਦੇ flood gates ਦੇ ਨੇੜੇ ਪੁਲਿਸ ਬਲ ਦੀ ਵੀ ਤੈਨਾਤੀ ਜੋ ਹੈ ਉਹ ਹੁਣ ਕਰ ਦਿੱਤੀ ਗਈ ਹੈ। ਚੰਡੀਗੜ੍ਹ 'ਚ ਭਾਰੀ ਮੀਂਹ ਤੋਂ ਬਾਅਦ Sukhna Lake 'ਚ ਪਾਣੀ ਦਾ ਪੱਧਰ ਵੱਧ ਗਿਆ ਹੈ।
ਪੰਜਾਬ ਹਰਿਆਣਾ ਦੇ ਵਿੱਚ ਮੌਸਮ ਦਾ ਮਿਜ਼ਾਜ ਲਗਾਤਾਰ ਬਦਲਦਾ ਨਜ਼ਰ ਆ ਰਿਹਾ ਹੈ। ਹਾਲਾਂਕਿ ਮੌਸਮ ਵਿਭਾਗ ਦੀ ਮੰਨੀਏ ਤਾਂ ਯੈਲੋ ਅਲਰਟ ਆਉਣ ਵਾਲੇ 3 ਤੋਂ 4 ਦਿਨ ਜਾਰੀ ਕੀਤਾ ਗਿਆ ਚੰਡੀਗੜ੍ਹ ਦੇ ਨਾਲ ਨਾਲ। Sukhna Lake ਅਸੀਂ ਮੌਜੂਦ ਹਾਂ, ਜਿੱਥੇ ਹਾਲਾਂਕਿ ਹਜੇ ਤੱਕ ਜਿਹੜੀ ਜਾਣਕਾਰੀ ਹੈ ਕਿ ਖਤਰੇ ਦੇ ਨਿਸ਼ਾਨ ਤੋਂ 1 ਫੁੱਟ ਹਜੇ ਫਿਲਹਾਲ ਥੱਲੇ ਪਾਣੀ ਦਾ ਜਿਹੜਾ ਜਲ ਸਤਰ ਹੈ ਉਹ ਦੇਖਾ ਗਿਆ। ਔਰ ਇਸ ਦੇ ਨਾਲ ਨਾਲ ਹਾਲਾਂਕਿ ਹਜੇ flood gate ਨਹੀਂ ਖੋਲੇ ਗਏ ਨੇ, ਲੇਕਿਨ ਇਸੇ ਤਰ੍ਹਾਂ ਜੇਕਰ ਬਰਸਾਤ ਰਹਿੰਦੀ ਹੈ ਤਾਂ flood gate ਖੋਲੇ ਜਾ ਸਕਦੇ ਨੇ। ਹਾਲਾਂਕਿ ਚੰਡੀਗੜ੍ਹ ਪੁਲਿਸ ਦੇ ਨਾਲ ਨਾਲ ਜਿਹੜੇ ਪ੍ਰਸ਼ਾਸਨ ਦੇ ਅਧਿਕਾਰੀ ਹੈ ਉਹ ਵੀ ਇਹਦੇ ਤੇ ਨਜ਼ਰ ਪੂਰੀ ਲਾਏ ਹੋਏ ਹੈ, ਜਾਂ ਕਿਸੇ ਵੀ ਤਰ੍ਹਾਂ ਦੀ ਜੇਕਰ ਕੋਈ ਤੇਜ਼ ਬਰਸਾਤ ਨਾਲ ਜੇਕਰ ਅਚਾਨਕ ਲੈਵਲ ਵੱਧਦਾ ਹੈ ਤਾਂ flood gate ਖੋਲੇ ਜਾ ਸਕਦੇ ਨੇ। ਔਰ flood gate ਖੋਲਣ ਤੋਂ ਬਾਅਦ ਕਈ ਥਾਵਾਂ ਤੇ ਅਲਰਟ ਜਿਹੜਾ ਹੈ ਉਹ ਜਾਰੀ ਕੀਤਾ ਗਿਆ। ਹਾਲਾਂਕਿ ਇਸ ਤੋਂ ਬਾਅਦ ਅੱਗੇ ਕਿਸ਼ਨਗੜ੍ਹ IT, ਉਸ ਤੋਂ ਅੱਗੇ ਡੇਰਾਬੱਸੀ ਦੇ ਘੱਗਰ, ਕਿਉਂਕਿ ਜਿੰਨਾ ਵੀ ਜਿਹੜਾ ਪਾਣੀ ਦਾ ਜਿਹੜਾ ਜਲਸਤਰ ਵੱਧਦਾ ਉਹ ਸਿੱਧਾ ਪਾਣੀ ਅੱਗੇ ਜਾ ਕੇ ਉਸ ਸਾਈਡ ਜਾਂਦਾ ਹੈ, ਜਿਸ ਕਰਕੇ ਕਈ ਏਰੀਆ ਦੇ ਵਿੱਚ ਜਿੱਥੇ ਜਿੱਥੇ ਘੱਗਰ ਦੇ ਨੇੜੇ ਜਿਹੜੇ ਵੀ ਰਿਹਾਇਸ਼ੀ ਏਰੀਆ ਹੈ ਉੱਥੇ ਅਲਰਟ ਜਿਹੜਾ ਹੈ ਉਹ ਜਾਰੀ ਕੀਤਾ ਗਿਆ। ਹਾਲਾਂਕਿ ਹਜੇ ਖਤਰੇ ਦੇ ਨਿਸ਼ਾਨ ਤੋਂ 1 ਫੀਟ ਥੱਲੇ ਹੈ, ਲੇਕਿਨ ਜੇਕਰ ਇਸੇ ਤਰ੍ਹਾਂ ਬਰਸਾਤ ਰਹਿੰਦੀ ਹੈ ਜਾਂ ਇਸੇ ਤਰ੍ਹਾਂ ਜਿਹੜਾ ਮੌਸਮ ਵਿਭਾਗ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਗਈ ਹੈ ਜੇਕਰ ਰਹਿੰਦਾ ਤਾਂ ਫਿਰ flood gate ਖੋਲੇ ਜਾ ਸਕਦੇ ਨੇ। ਫਿਲਹਾਲ ਇੱਥੇ ਜਿੰਨੇ ਵੀ flood gates ਦੇ ਨਾਲ ਜਿਹੜਾ ਵੀ ਇਹ ਪੂਰਾ ਏਰੀਆ ਹੈ, ਇੱਥੇ ਪੁਲਿਸ ਫੋਰਸ ਵੀ ਤਾਇਨਾਤ ਕੀਤੀ ਗਈ ਹੈ ਕਿ ਕਿਸੇ ਵੀ ਤਰ੍ਹਾਂ ਇੱਧਰ ਕਿਸੇ ਨੂੰ ਵੀ ਆਉਣ ਜਾਣ ਵਾਸਤੇ ਜਿਹੜਾ ਹੈਗਾ ਉਹਨਾਂ ਨੂੰ ਦੱਸਿਆ ਜਾ ਰਿਹਾ ਕਿ ਇੱਥੇ ਤੁਸੀਂ ਨਾ ਆਓ, ਕਿਉਂਕਿ ਹੁਣ ਖਤਰੇ ਦੇ ਨਿਸ਼ਾਨ ਤੋਂ ਸਿਰਫ 1 ਫੀਟ ਹੀ ਥੱਲੇ ਜਿਹੜਾ ਹੈਗਾ ਜਲ ਸਤਰ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ। ਇਸ ਕਰਕੇ ਕਿਉਂਕਿ ਪਹਾੜਾਂ ਦਾ ਜਿੰਨੇ ਵੀ ਜਿਹੜੀ ਬਰਸਾਤ ਹੋ ਰਹੀ ਹੈ ਉੱਥੇ ਦਾ ਜਿਹੜਾ ਪਾਣੀ ਹੈ ਉਹ ਇੱਥੇ ਆ ਕੇ ਔਰ ਜਲ ਸਤਰ ਜਿਹੜਾ ਹੈਗਾ ਉਹ ਲਗਾਤਾਰ ਪਿਛਲੇ ਦਿਨਾਂ ਵੀ flood gate ਜਿਹੜੇ ਹੈ ਉਹ ਖੋਲੇ ਗਏ ਸੀ, ਜਿਸ ਨੂੰ ਲੈ ਕੇ ਪ੍ਰਸ਼ਾਸਨ ਵੱਲੋਂ ਅਲਰਟ ਜਾਰੀ ਕੀਤਾ ਗਿਆ ਸੀਗਾ। ਔਰ ਚੰਡੀਗੜ੍ਹ ਦੇ ਬਿਲਕੁਲ ਬੈਕ ਸਾਈਡ ਦੀ ਇਹ ਤਸਵੀਰਾਂ ਨੇ ਜਿੱਥੇ ਇਹ ਪੂਰਾ ਜਿਹੜਾ ਲੈਵਲ ਹੈ ਉਹ ਦੇਖਿਆ ਗਿਆ ਔਰ 1 ਫੀਟ ਕਹਿ ਸਕਦੇ ਹਾਂ ਕਿ ਹੁਣ ਖਤਰੇ ਦੇ ਨਿਸ਼ਾਨ ਤੋਂ ਹੈ। ਹਾਲਾਂਕਿ ਇਸੇ ਤਰ੍ਹਾਂ ਜੇਕਰ ਜੇ ਮੌਸਮ ਵਿਭਾਗ ਵੱਲੋਂ ਵੀ ਜਿਹੜੀ ਜਾਣਕਾਰੀ ਦਿੱਤੀ ਗਈ ਹੈ ਕਿ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ ਔਰ ਯੈਲੋ ਅਲਰਟ ਦੇ ਚਲਦੇ ਜੇਕਰ ਇਸੇ ਤਰ੍ਹਾਂ ਜਲ ਸਤਰ ਵੱਧਦਾ ਹੈ ਤਾਂ flood gate ਖੋਲੇ ਜਾ ਸਕਦੇ ਨੇ। ਇਸ ਕਰਕੇ ਪ੍ਰਸ਼ਾਸਨ ਵੱਲੋਂ ਵੀ, ਪੁਲਿਸ ਵੱਲੋਂ ਵੀ ਇੱਥੇ ਜਿਹੜਾ ਅਲਰਟ ਦਿੱਤਾ ਗਿਆ ਔਰ ਪੁਲਿਸ ਦੇ ਆਫੀਸਰਸ ਵੀ ਇੱਥੇ ਮੌਜੂਦ ਨੇ, ਕਿਉਂਕਿ ਕਿਸੇ ਵੀ ਤਰ੍ਹਾਂ ਜੇਕਰ ਕੋਈ flood gate ਖੋਲੇ ਜਾਂਦੇ ਹੈ ਜਾਂ ਫਿਰ ਇਸ ਤਰ੍ਹਾਂ ਦੀ ਜਿਹੜੀ ਹੁੰਦੀ ਹੈ ਸਿਚੁਏਸ਼ਨ, ਤਾਂ ਅੱਗੇ ਜਿਹੜੇ ਵੀ ਏਰੀਆ ਹੈ ਉੱਥੇ ਅਲਰਟ ਜਿਹੜਾ ਹੈ ਉਹ ਦਿੱਤਾ ਜਾਣਾ ਹੈ। ਇਸ ਨੂੰ ਲੈ ਕੇ ਪੁਲਿਸ ਵੱਲੋਂ ਵੀ ਪੁਖਤਾ ਇੰਤਜ਼ਾਮ ਕੀਤੇ ਹੋਏ ਨੇ, ਪ੍ਰਸ਼ਾਸਨ ਵੱਲੋਂ ਵੀ ਜਿਹੜਾ ਮੈਕਸਿਮਮ ਪੌਂਡ ਲੈਵਲ ਹੈ ਉਹਦਾ ਪੂਰਾ ਡੇਲੀ ਟੂ ਡੇਲੀ ਜਿਹੜਾ ਇਹਨਾਂ ਵੱਲੋਂ ਜਿਹੜੇ ਪ੍ਰਸ਼ਾਸਨ ਦੇ ਅਧਿਕਾਰੀ ਹੈ ਉਹ ਕੀਤਾ ਜਾਂਦਾ ਹੈ। ਹਾਲਾਂਕਿ flood gate ਫਿਲਹਾਲ ਪਿਛਲੇ ਦਿਨਾਂ ਵੀ ਖੋਲੇ ਗਏ ਸੀ ਔਰ ਜਿਹੜੇ ਵੀ ਅੱਗੇ ਜਿਹੜੇ ਰਹਿਣ ਵਾਲੇ ਲੋਕ ਨੇ ਉਹਨਾਂ ਨੂੰ ਵੀ ਪੂਰੀ ਤਰ੍ਹਾਂ ਜਿਹੜਾ ਹੈ ਉਹ ਦਿੱਤਾ ਗਿਆ ਹੈ, ਜਿਸ ਕਰਕੇ ਉਹ ਕੀਤਾ ਗਿਆ ਹੈ। सर, यहाँ पे लगाया हुआ आप लोगों ने, आप घूम रहे हैं कि लोगों को भी जो रहेगा?
ओ भाई।
नहीं, बता दीजिए वैसे flood gate अभी फिलहाल।
अभी इधर टाइम है ना भाई, पानी की कमी है अभी।
अच्छा, अभी 1 फीट से नीचे है सर खतरे के निशान से कुछ?
अभी तो यार है ही वो।
अच्छा।
ठीक है।
ਠੀਕ ਹੈ। ਤਾਂ ਬਿਲਕੁਲ, ਕਿਉਂਕਿ ਇੱਥੇ ਖੁਦ ਜਿਹੜੇ Sukhna Lake ਦੇ ਜਿਹੜੇ ਪੁਲਿਸ ਮੁਲਾਜ਼ਮ ਨੇ ਉਹ ਖੁਦ ਇੱਥੇ ਪੈਟਰੋਲਿੰਗ ਵੀ ਕਰਦੇ ਨਜ਼ਰ ਆ ਰਹੇ ਨੇ ਕਿ ਕਿਸੇ ਵੀ ਤਰ੍ਹਾਂ ਦਾ ਜੇਕਰ ਕੋਈ ਜਲ ਸਤਰ ਵੱਧਦਾ ਹੈ ਤਾਂ ਫਿਰ ਉਹ ਲੈਵਲ ਜਿਹੜਾ ਹੈਗਾ ਉਹ ਚੈੱਕ ਕਰਕੇ।